Sukhbir Singh ji Badal ਸਾਹਿਬ, ਸਾਰੀ ਸੀਨੀਅਰ ਅਕਾਲੀ ਲੀਡਰਸ਼ਿਪ ਤੇ ਅੱਜ ਇਹ Punjab ਬਚਾਉਣ ਦੇ ਧਰਨੇ ਤੇ ਬਹੁਤ ਦੂਰ ਤੋਂ ਸਾਰੇ ਕਿਸਾਨ ਤੇ Punjab ਦੀ ਸੰਗਤ ਜੁੜੀ ਹੋਈ ਹੈ, ਜੋ ਸਭ ਦਾ ਮੈਂ ਧੰਨਵਾਦ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਇੱਥੋਂ ਬਾਅਦ ਪ੍ਰਧਾਨ ਸਾਹਿਬ ਨੇ ਬੋਲਣਾ, ਤੁਸੀਂ ਕਾਫੀ ਦੇਰ ਤੋਂ ਬੈਠੇ ਹੋ, ਗਰਮੀ ਹੈ, ਕਿਉਂਕਿ ਅਸੀਂ ਰਸਤੇ 'ਚੋਂ ਤੁਹਾਡਾ ਸੁਣਦੇ ਹੀ ਆ ਰਹੇ ਸੀ ਸਾਰੇ ਬੋਲਦਿਆਂ ਦਾ। ਸੋ ਪਹਿਲਾਂ ਤੁਹਾਡਾ ਧੰਨਵਾਦ ਹੈ ਸਾਰੀ ਜਥੇਬੰਦੀ ਦਾ ਤੇ ਇਸ ਇਲਾਕੇ ਦੀ ਸੰਗਤ ਦਾ ਕਿ ਇੱਕ ਐਸਾ ਮਸਲਾ ਹੈ ਜਿਸ ਮਸਲੇ ਤੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ। ਇਹ ਕੋਈ 24,000 ਏਕੜ ਜ਼ਮੀਨ ਨਹੀਂ Punjab ਦੀ ਜਾ ਰਹੀ, ਇਹ Punjab ਹੀ ਖਤਮ ਹੋਣ ਜਾ ਰਿਹਾ ਹੈ। ਅੱਜ Punjab ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਖਰੀ ਲੜਾਈ ਲੜਨੀ ਚਾਹੀਦੀ ਹੈ ਕਿ ਕੀ Punjab ਬਚਾਉਣਾ ਜਾਂ ਆਪਾਂ ਉੱਜੜਨਾ ਹੈ। ਜੋ ਦਿੱਲੀ ਤੋਂ ਚੱਲ ਕੇ ਆਉਂਦਾ ਹੈ ਉਹ Punjab ਨੂੰ ਲੁੱਟਣਾ ਤੇ ਕੁੱਟਣਾ ਚਾਹੁੰਦਾ ਹੈ। ਮੈਂ ਹੈਰਾਨ ਆ ਕਿ ਇਹ ਵੀ ਇੱਕ ਕੇਜਰੀਵਾਲ ਦੀ ਗਰੰਟੀ ਸੀ, ਮੇਰਾ ਖਿਆਲ ਹੈ 6 ਤਾਂ ਪਹਿਲਾਂ ਦੇਤੀਆਂ ਸੀ, 7 ਵੀ ਭੁੱਲ ਗਿਆ ਮੈਂ Punjab ਉਜਾੜਦਾ। ਅੱਜ Punjab 24 ਕਿੱਲੇ ਜ਼ਮੀਨ ਭਾਲਣੀ ਔਖੀ ਹੈ, 24,000 ਏਕੜ ਲੈ ਰਿਹਾ। ਅੱਜ ਸਭ ਤੋਂ ਪਹਿਲਾਂ ਮੇਰੇ ਖਿਆਲ 1972 ਚ ਰਾਜਪੁਰੇ ਕਲੋਨੀ ਕੱਟੀ ਸੀ ਗਿਆਨੀ ਜੈਲ ਸਿੰਘ ਨੇ, ਜਾ ਕੇ ਦੇਖ ਲਓ ਕੋਨੇ ਤੇ ਜੇ ਖਾਲੀ ਪਈ, ਅੱਜ ਸਾਲ ਕਹਿ ਹੋ ਗਏ 1972 ਨੂੰ ਤੇ ਅੱਜ ਨੂੰ। ਇਹ 24,000 ਏਕੜ ਲੈ ਰਿਹਾ, ਉਹ ਉੱਥੇ 100 ਏਕੜ ਸੀ, ਅੱਜ ਤੱਕ ਆਬਾਦ ਨਹੀਂ ਹੋਈ। ਇਹ ਕਿਸ ਤਰ੍ਹਾਂ Punjab ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਕਿਵੇਂ Punjab ਦੀ ਕਿਸਾਨੀ ਉਜਾੜਨਾ ਚਾਹੁੰਦੇ ਨੇ? ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਸਾਡਾ ਕਿਤੇ ਪਾਣੀ ਖੋਹ ਲੈਂਦੇ ਨੇ, ਸਾਡੀਆਂ ਰਾਜਧਾਨੀਆਂ ਖੋਹ ਲਈਆਂ, ਸਾਡੇ ਤੇ ਟੈਕਸ ਅੱਡ ਲਾਉਂਦੇ ਨੇ। ਜੰਗ ਹੁੰਦੀ ਆ ਹਮੇਸ਼ਾ ਸਾਡੀ ਬਾਰਡਰ ਤੇ, ਉਜੜਦੇ ਅਸੀਂ ਆ, ਟੈਕਸ ਲੱਗਣਾ ਹੋਵੇ ਸਾਡੇ ਬਰਾਬਰ ਲੱਗਦਾ, ਬਜਾਏ ਸਾਨੂੰ ਇਸ ਦੇ ਕਿ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਸਾਡੇ ਉਜਾੜੇ ਦਾ। ਆਹ ਹੁਣ 7 ਦਿਨ ਜੰਗ ਲੱਗੀ ਹੈ, Punjab ਦਾ 7 ਦਿਨ ਨਹੀਂ, Punjab ਦਾ ਕਿੰਨੇ ਮਹੀਨਿਆਂ ਦਾ ਕੰਮ ਰੁਕ ਗਿਆ, Punjab ਬੰਦ ਹੋ ਗਿਆ, ਇੰਡਸਟਰੀ ਸਾਰੀ ਬੰਦ ਹੋ ਗਈ ਹੈ, ਸਾਡਾ ਵਪਾਰ ਬੰਦ ਹੋ ਗਿਆ। ਸੋ ਇਸ ਕਰਕੇ ਕੋਈ ਵੀ ਇੱਥੇ ਮਸਲਾ ਆਉਂਦਾ ਹੈ Punjab 'ਤੇ ਸਭ ਤੋਂ ਪਹਿਲਾਂ ਉਹਦੀ ਮਾਰ ਪੈਂਦੀ ਹੈ। ਜੇ ਅਸੀਂ ਇਸ ਦੇਸ਼ ਨੂੰ ਬਚਾਉਣ ਵਾਸਤੇ ਮੁਗਲਾਂ ਨੂੰ ਸਾਡੇ ਗੁਰੂਆਂ ਨੇ ਇੱਥੋਂ ਕੱਢ ਕੇ ਤੇ ਦੇਸ਼ ਬਚਾਇਆ, ਅੰਗਰੇਜ਼ਾਂ ਨੂੰ ਸਾਡੇ ਬਜ਼ੁਰਗਾਂ ਨੇ ਕੱਢ ਕੇ ਦੇਸ਼ ਬਚਾਇਆ। ਕੇਜਰੀਵਾਲ ਜੀ ਸੁਣ ਲਓ, ਭਗਵੰਤ ਮਾਨ ਦੇ ਮੋਢਿਆਂ ਤੇ ਧਰ ਕੇ ਜੋ ਤੁਸੀਂ ਤਲਵਾਰ ਚਲਾਉਣੀ ਚਾਹੁੰਦੇ ਹੋ, ਇਹ Punjabi ਚੱਲਣ ਨਹੀਂ ਦੇਣਗੇ। ਜੇ ਅੰਗਰੇਜ਼ ਨੂੰ ਕੱਢ ਸਕਦੇ ਆ, ਮੁਗਲਾਂ ਨੂੰ ਕੱਢ ਸਕਦੇ ਆ, ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਸ ਕਰਕੇ ਅੱਜ ਤੁਹਾਨੂੰ ਵਾਰਨਿੰਗ ਦਿੰਦੇ ਹਾਂ ਅਸੀਂ ਇਸ ਸਟੇਜ ਤੋਂ Punjab ਦੀ ਸਾਰੀ ਸੰਗਤ ਵੱਲੋਂ, ਪੰਜਾਬੀਆਂ ਵੱਲੋਂ, ਆਓ ਪੰਜਾਬੀਓ ਆਪਾਂ ਇਕੱਠੇ ਹੋਈਏ। ਅੱਜ ਆਪਣਾ ਅੱਡ ਅੱਡ ਲੜਨ ਦਾ ਸਵਾਲ ਨਹੀਂ। ਕਿਸੇ ਵੇਲੇ ਜਦੋਂ ਮੁਗਲਾਂ ਦੇ ਹਮਲੇ ਸੀ, ਆਪਣੀਆਂ ਧੀਆਂ ਬੇਟੀਆਂ ਨੂੰ ਲਿਜਾਂਦੇ ਸੀ, ਤਾਂ ਉਸ ਵੇਲੇ ਆਪਣੀਆਂ 12 ਮਿਸਲਾਂ ਹੁੰਦੀਆਂ ਸੀ।
ਤੇ 12 ਮਿਸਲਾਂ ਜਦੋਂ ਵਕਤ ਸੀ ਤੇ ਜਾ ਕੇ ਇਕੱਠੀਆਂ ਹੋ ਕੇ ਲੜਦੀਆਂ ਸੀ ਤੇ ਉਹ ਆਪਣਾ ਬਦਲਾ ਲੈ ਲੈਂਦੀਆਂ ਸੀ। ਤੇ 12 ਮਿਸਲਾਂ ਨਹੀਂ, ਉਸ ਵੇਲੇ ਜਦੋਂ ਅੰਗਰੇਜ਼ ਇੰਨੀ ਤਾਕਤਵਰ, ਮੁਗਲ ਤਾਕਤਵਰ ਸੀ, ਤਾਂ ਆਪਣੇ ਤਿੰਨ ਜਰਨੈਲਾਂ ਨੇ ਜਾ ਕੇ ਦਿੱਲੀ ਫਤਿਹ ਕਰ ਲਈ ਸੀ। ਇਸ ਕਰਕੇ ਕੇਜਰੀਵਾਲ ਜੀ, ਤੁਸੀਂ ਤਾਂ ਪਤਾ ਨਹੀਂ ਉਦੋਂ ਕਿਹੜੀਆਂ ਖੱਡਾਂ 'ਚ ਵੜੇ ਹੋਏ ਸੋ। 700 ਸਾਲ ਦੀ ਗੁਲਾਮੀ ਤੋਂ ਬਾਅਦ ਅੱਜ ਤੁਹਾਨੂੰ ਸੁਰਤ ਆ ਗਈ ਆ Punjab ਨੂੰ ਉਜਾੜਨ ਦੀ। ਸੋ ਮੈਂ ਕਿਸੇ ਕੀਮਤ ਤੇ ਵੀ ਮੈਂ ਕਹੁੰਦਾ ਕਿ Shiromani Akali Dal ਔਰ Punjabi ਵੀਰੋ, ਆਪਾਂ ਕਿਸੇ ਕੀਮਤ ਤੇ ਇਸ ਨੂੰ ਉੱਜੜ ਨਹੀਂ ਦੇਣਾ ਔਰ Shiromani Akali Dal ਇਸ ਦੀ ਲੜਾਈ ਵਾਸਤੇ ਮੂਹਰੇ ਹੋ ਕੇ ਲੜੇਗਾ ਔਰ ਹਰ ਹਾਲਤ 'ਚ ਇਸ ਨੂੰ ਕਾਮਯਾਬ ਕਰਾਂਗੇ ਅਸੀਂ। ਕਿਸੇ ਕੀਮਤ ਤੇ ਤਾਂ 24,000 ਕਹਿੰਦੇ, ਅਸੀਂ 24 ਇੰਚ ਜ਼ਮੀਨ ਨਹੀਂ Punjab ਦੀ ਜਾਣ ਦੇਣੀ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਕੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਵੀਰੋ, ਹੁਣ Punjab ਦੀ ਇੱਜ਼ਤ ਦਾ ਸਵਾਲ ਹੈ, Punjab ਦੀ ਗੈਰਤ ਦਾ ਸਵਾਲ ਹੈ, Punjab ਨੂੰ ਉੱਜੜਨ ਤੋਂ ਬਚਾਉਣ ਦਾ ਸਵਾਲ ਹੈ। ਇਸ ਕਰਕੇ ਆਓ ਇਹਨਾਂ ਲੁਟੇਰਿਆਂ ਤੋਂ Punjab ਬਚਾਈਏ, ਇਕੱਠੇ ਹੋ ਕੇ ਆਪਾਂ ਜਿੱਤੀਏ। ਇਹਨਾਂ ਲਫ਼ਜ਼ਾਂ ਦਾ ਤੁਹਾਡਾ ਧੰਨਵਾਦ ਕਰਕੇ ਤੇ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।